ਗੱਲ ਗਿਣਤੀ ਦੀ ਨਹੀਂ ਹੁੰਦੀ, ਗੱਲ ਤਜਰਬੇ ਤੇ ਕੰਮ ਦੀ ਹੁੰਦੀ ਹੈਗੀ। ਵੀਡੀਓ ਦੇ ਵਿੱਚ ਵੀ ਮੈਂ ਇਹੀ ਕਹਿਣਾ ਹੁੰਦਾ, ਜਿਹੜੇ ਭਰਾ ਮੇਰੇ ਨਾਲ ਪੁਰਾਣੇ ਜੁੜੇ ਹੋਏ ਨੇ ਉਹਨਾਂ ਨੂੰ ਇਹ ਗੱਲ ਦਾ ਭਲੀ ਭਾਂਤੀ ਪਤਾ ਹੋਊ ਵੀ ਆਪਣੇ ਕੋਲੇ ਸਾਰੀਆਂ ਗਾਵਾਂ ਹੁੰਦੀਆਂ ਸੀਗੀਆਂ ਪਹਿਲਾਂ। ਲਗਭਗ 20 ਸਾਲ ਗਾਵਾਂ ਰੱਖੀਆਂ ਨੇ ਅਸੀਂ ਨੇ। ਇੱਕ ਗਾਂ ਤੋਂ ਅਸੀਂ ਨੇ 13 13 14 14 ਗਾਈਆਂ ਕਰ ਲਈਆਂ ਦੀ। ਛੇਵੇਂ ਮਹੀਨੇ ਅਸੀਂ ਇੱਕ ਦੋ ਜਾਨਵਰ ਕੱਢਦੇ ਹੁੰਦੇ ਸੀ ਗਾਈਆਂ ਦੇ। ਆਹ ਆਪਣੀ ਉਸੇ ਬਰੀਡ ਚੋਂ ਆ, ਘਰ ਦੀ ਚੋਂ। ਹੋ ਬੱਚੀ ਵੀ, ਹੋ ਬੱਚੀ ਲਿਆਂਦੀ ਹੈਗੀ ਮੈਂ, ਹੋ ਝੋਟੀ ਲਿਆਂਦੀ ਹੈਗੀ। ਇਹ ਸਿਰਫ ਦੋ ਨਗ ਲਿਆਂਦੇ ਨੇ, ਬਾਕੀ ਸਾਰੇ ਆਪਣੇ ਘਰ ਦੇ ਸੀਗੇ। ਗੱਲ ਜਿਹੜੇ ਭਰਾ ਕਰਦੇ ਹੁੰਦੇ ਨੇ ਵੀ ਤੇਰੇ ਕੋਲੇ ਹੁਣ ਨਾਰਮਲ ਪਸ਼ੂ ਨੇ, ਬਾਈ ਨਾਰਮਲ ਪਸ਼ੂ ਨੇ, ਮੱਝਾਂ ਦੁੱਧ ਘਰੇ ਦੀ ਜਿਹੜੀ ਸਾਂਭ ਸੰਭਾਲ ਹੁੰਦੀ ਹੈ ਨਾ, ਖੁਰਾਕ ਆਪਣੀ, ਉਹ ਇੰਨਾ ਕੀ ਕੱਢਦੀਆਂ ਨੇਗੀਆਂ 10 12 12 ਲੀਟਰ। ਹਾਂ, ਕੋਈ ਹੁੰਦੀ ਹੈ ਚੰਗੀ 15 16 ਲੀਟਰ, 17 ਲੀਟਰ ਵੀ ਕੱਢ ਦਿੰਦੀ ਆ, ਵੱਧ ਵਾਲੀਆਂ ਵੀ ਹੈਗੀਆਂ ਨੇ। ਬਹੁਤ ਸਾਰੇ ਭਰਾ ਕਮੈਂਟ ਕਰ ਦਿੰਦੇ ਨੇ, ਸਾਡੇ ਪਹਿਲੇ ਸੂਏ 15 ਲੀਟਰ ਤੇ ਆ ਗਈ ਮੱਝ, ਦੂਜੇ ਸੂਏ 19 19 ਲੀਟਰ ਤੇ ਹੈਗੀਆਂ ਨੇ। ਬਹੁਤ ਸਾਰੇ ਭਰਾਵਾਂ ਦੇ ਫੋਨ ਵੀ ਆਉਂਦੇ ਨੇ। ਉਹ ਨੋ ਡਾਊਟ ਵੀ ਪਸ਼ੂ ਮਿਲਕ ਕਪੈਸਿਟੀ ਦੇ ਕਿੰਨੇ ਮਰਜ਼ੀ ਆਪਾਂ ਦੇਖ ਲਓ, ਮਿਲ ਜਾਂਦੇ ਨੇ ਦੇਖਣ ਨੂੰ। ਗੱਲ ਜਿਹੜੇ ਭਰਾ ਕਹਿੰਦੇ ਨੇ ਬਈ ਤੂੰ ਜੇ ਤਜਰਬਾ ਹੀ ਇੰਨਾ ਤੇਰੇ ਕੋਲੇ, ਫਿਰ ਤੂੰ ਕੰਮ ਕਿਉਂ ਨਹੀਂ ਵਧਾਉਂਦਾ? ਬਾਈ ਕੰਮ ਇਹਦੇ ਪਿੱਛੇ ਕਈ ਰਾਜ ਹੁੰਦੇ ਨੇ ਯਾਰ। ਕੰਮ ਜੇ ਹੁਣ ਬੰਦੇ ਕੋਲ ਇੱਕੋ ਹੀ ਕੰਮ ਹੋਵੇ ਫੇਰ ਤਾਂ ਉਹਨੂੰ ਵਧਾਈਏ। ਹੁਣ ਜਦੋਂ ਆਪਾਂ ਤਿੰਨ ਚਾਰ ਕੰਮਾਂ 'ਚ ਲੱਤ ਅਡਾਈ ਰੱਖਦੇ ਹਾਂ, ਫਿਰ ਉਹ ਇੱਕ ਕੰਮ 'ਤੇ ਫੋਕਸ ਨਹੀਂ ਹੁੰਦਾ ਹੈਗਾ। ਮੇਨ ਗੱਲ ਹੁੰਦੀ ਆ ਘਰਦਿਆਂ ਦੇ ਕੰਮਕਾਰ ਦੀ ਸਪੋਰਟ ਦੀ, ਹੈ ਨਾ। ਉਹ ਗੱਲਾਂ ਸਾਰੀਆਂ ਜਦੋਂ ਆਪਣੇ ਕੋਲੇ ਹੋਣ ਨਾ, ਫੇਰ ਹੀ ਕੰਮ ਕੋਈ ਨਾ ਕੋਈ ਵਧਾਇਆ ਜਾਂਦਾ। ਨਹੀਂ ਤਾਂ ਬਸ ਐਂ ਆ ਵੀ ਜਿੰਨਾ ਕੁ ਆਪਣਾ ਸ਼ੌਂਕ ਆ, ਜਿੰਨਾ ਕੁ ਆਪਾਂ ਤੋਂ ਕੰਮ ਹੁੰਦਾ, ਓਨੇ ਕੁ ਜਾਨਵਰ ਰੱਖੋ। ਇਹ ਤੁਹਾਡੇ ਨਾਲ ਵੀ ਬਹੁਤ ਸਾਰੇ ਭਰਾਵਾਂ ਨਾਲ ਹੁੰਦਾ ਹੋਣਾ, ਇਹ ਇਕੱਲਾ ਮੇਰੇ ਨਾਲ ਨਹੀਂ। ਆਪਾਂ ਵਧਾਵਾਂਗੇ ਕੰਮ ਬਾਈ, ਨੋ ਡਾਊਟ, ਬਹੁਤ ਜਲਦੀ ਆਪਾਂ ਬਾਬਾ ਕਰੂ ਕਿਰਪਾ, ਕੰਮ ਵਧਾਵਾਂਗੇ, ਚੰਗੇ ਜਾਨਵਰ ਰੱਖਾਂਗੇ, ਗਾਈਆਂ ਵੀ ਓਨੀਆਂ ਰੱਖਾਂਗੇ, ਮੱਝਾਂ ਵੀ ਓਨੀਆਂ ਰੱਖਾਂਗੇ, ਫੇਰ ਸਵਾਦ ਆ। ਜੇ ਤੁਸੀਂ ਇਕੱਲੀਆਂ ਮੱਝਾਂ ਦਾ ਕਰੋਗੇ ਫੇਰ ਵੀ ਮੈਨੂੰ ਇਹ ਲੱਗਦਾ ਕੋਈ ਬਾਹਲਾ ਪੜਤੇ ਵਾਲੀ ਗੱਲ ਨਹੀਂ। ਜੇ ਤੁਸੀਂ ਇਕੱਲੀਆਂ ਹੀ ਗਾਵਾਂ ਰੱਖੋਗੇ ਫੇਰ ਵੀ ਨਹੀਂ। ਦੋਨੇ ਮੈਨੂੰ ਇਹ ਲੱਗਦਾ ਬਰਾਬਰ ਲੈ ਕੇ ਚੱਲਣਾ ਪੈਂਦਾ ਹੈਗਾ। ਗਾਵਾਂ ਵੀ ਜ਼ਰੂਰੀ ਆ ਫਾਰਮ ਦੇ ਵਿੱਚ, ਮੱਝਾਂ ਵੀ। ਤਾਂ ਕਰਕੇ ਥੋੜ੍ਹੇ ਮੋਟੇ ਨਾਲ ਰੁਪਈਏ ਬਚਦੇ ਹੁੰਦੇ ਨੇ, ਨਾਲੇ ਮਾੜਾ ਮਿਕਸ ਕਰਕੇ ਥੋੜ੍ਹਾ ਮੋਟਾ ਦੁੱਧ ਦਾ ਰੇਟ ਵਧੀਆ ਲੱਗ ਜਾਂਦਾ ਗਾਵਾਂ ਦਾ। ਜੇ ਗਾਵਾਂ ਦਾ ਤੁਹਾਡਾ 40 42 ਰੁਪਈਏ ਦੁੱਧ ਲੱਗਦਾ ਹੈਗਾ, ਫੇਰ ਗਾਵਾਂ ਬਹੁਤ ਕੁਛ ਛੱਡ ਜਾਂਦੀਆਂ ਨੇ ਤੁਹਾਨੂੰ। ਗਾਵਾਂ ਮਾੜੇ ਜਿਹੇ ਧਿਆਨ ਵੱਧ ਭਾਲਦੀਆਂ ਨੇ ਮੱਝਾਂ ਤੋਂ, ਉਹੀ ਦੁੱਧ ਵੱਧ ਦੇ ਜਾਂਦੀਆਂ ਨੇ। ਮੱਝਾਂ ਦਾ ਬਸ ਇਹ ਆ ਵੀ ਕੋਈ ਰਵਾ ਚੰਗਾ ਮਿਲ ਜੇ ਨਾ, ਵੀ ਜਿਹੜਾ ਲੰਮਾ ਟਾਈਮ ਦੁੱਧ ਕੱਢੇ, ਦੁੱਧ ਬਸ ਹੱਕ ਉਹਦੇ ਕੋਲੇ ਦੂਜੇ ਤੀਜੇ ਸੂਏ 15 16 ਲੀਟਰ ਹੀ ਹੋਵੇ, ਪਰ ਦੇਣ 6.5 7 ਮਹੀਨੇ ਘੱਟੋ ਘੱਟ, 7 ਮਹੀਨੇ ਦਾ ਘੱਟੋ ਘੱਟ ਦੇਣ, ਨਹੀਂ 8 ਮਹੀਨਿਆਂ ਦੇ ਵਾਲੀਆਂ ਜਿਹੜੀਆਂ ਮੱਝਾਂ ਹੈਗੀਆਂ ਨੇ। ਬਹੁਤ ਸਾਰੇ ਭਰਾਵਾਂ ਨੇ ਕੋਲੇ ਮੈਨੂੰ ਮੈਂ ਕਮੈਂਟ ਵੀ ਕਰੇ ਸੀ ਵੀ ਸਾਡੀ ਮੱਝ ਗਾਈਆਂ ਲੋਟ ਛੱਡਣੀ ਪੈਂਦੀ ਹੈ ਬਈ ਦੁੱਧੋਂ, ਆਪ ਆਪ ਦੁੱਧੋਂ ਭਾਜਦੀ ਨਹੀਂ ਹੈਗੀ, ਨਾ ਦੁੱਧ ਕਦੇ ਐਂ ਟੀਕਾ ਲਾਉਣਾ ਪਿਆ। ਇਹ ਰਵਿਆਂ 'ਚ ਫਰਕ ਹੁੰਦਾ, ਬਰੀਡ ਦੇ ਵਿੱਚ ਫਰਕ ਹੁੰਦਾ। ਹੌਲੀ ਹੌਲੀ ਆਪਾਂ ਚੰਗੇ ਟੀਕੇ ਭਰਾਈ ਜਾਂਦੇ ਹੈਗੇ, ਜਿਵੇਂ ਉਹਨਾਂ ਸਾਰੇ ਕਟਰੂਆਂ ਦੇ ਆਪਾਂ ਨੂੰ ਟੀਕਿਆਂ ਦਾ ਪਤਾ ਹੈਗਾ। ਹੁਣ ਕਿਉਂ ਮੈਂ ਪੂਰਾ ਇੰਟਰਸਟ ਲੈ ਕੇ ਹੁਣ ਕੰਮ ਦੇ ਵਿੱਚ ਵੜਿਆ, ਇਹ ਤੋਂ ਪਹਿਲਾਂ ਚਲੋ ਬਾਹਰ ਅੰਦਰ ਰਹਿੰਦੇ ਸੀਗੇ, ਕੋਈ ਗੱਲ ਨਹੀਂ। ਹੌਲੀ ਹੌਲੀ ਆਪਾਂ ਇਹ ਕੰਮ ਨੂੰ ਕੁਆਲਿਟੀ ਕਰਾਂਗੇ, ਕੁਆਲਿਟੀ ਨੇ ਆਪਾਂ ਨੂੰ 2 ਰੁਪਏ ਬਚਾ ਕੇ ਦੇਣੇ ਨੇ, ਨਾ ਕਿ ਕੁਆਂਟਿਟੀ ਨੇ। ਕੁਆਂਟਿਟੀ ਤੇ ਤਾਂ ਖਰਚਾ ਵੀ ਉਨਾ ਹੀ ਵਧੂਗਾ ਤੇ ਖਪਾਈ ਵੀ ਉਨੀ ਵਧੂਗੀ। ਜੇ ਤੁਹਾਡੀ ਕੁਆਲਿਟੀ ਹੋਊਗੀ ਨਾ, ਕੁਆਲਿਟੀ ਨੇ ਤੁਹਾਡਾ ਨਾਲੇ ਸੌਖਾ ਰੱਖਣਾ ਤੁਹਾਨੂੰ, ਨਾਲੇ 2 ਰੁਪਏ ਦੇ ਕੇ ਜਾਣੇ ਨੇ। ਬਾਕੀ ਆਪਣੇ ਕੋਲ ਜਿਵੇਂ ਗਾਵਾਂ ਹੁੰਦੀਆਂ ਸੀ ਪਹਿਲਾਂ, ਬਾਹਰੇ ਨਿਕਲ ਗਈਆਂ, ਓਏ ਗੇਟ ਖੁੱਲ੍ਹਾ ਰਹਿ ਗਿਆ। ਜਿਵੇਂ ਗਾਵਾਂ ਹੁੰਦੀਆਂ ਸੀਗੀਆਂ, ਉਹ ਬਹੁਤ ਤਗੜੀ ਸੀਮਨਾਂ ਦੀਆਂ ਹੁੰਦੀਆਂ ਸੀ ਸਾਰੀ। ਉਹਨਾਂ ਦਵਾ ਉਹਨਾਂ ਵਾਂਗੂ ਐਂ ਜੋ ਆਹੀ ਕੰਮ ਰਹਿ ਗਿਆ, ਕੁਛ ਛੱਡ ਦਿਆ ਕਰ ਕੁਛ। ਚੱਲ। ਜਿਵੇਂ ਗੱਲ ਕਰਦੇ ਸੀ ਸੀਮਨਾਂ ਦੀ, ਗਾਵਾਂ ਦੇ ਸੀਮਨ ਬਹੁਤ ਚੰਗੇ ਹੁੰਦੇ ਸੀ ਆਪਣੇ ਕੋਲ, ਬਹੁਤ ਵੱਡੇ ਵੱਡੇ ਕੱਦ ਵਾਲੀਆਂ ਹੈਵੀ ਗਾਵਾਂ ਹੁੰਦੀਆਂ ਸੀਗੀਆਂ। ਚਲੋ ਕੋਈ ਗੱਲ ਨਹੀਂ, ਦੁਬਾਰੇ ਆਪਾਂ ਗਾਵਾਂ ਦਾ ਵੀ ਥੋੜ੍ਹਾ ਮੋਟਾ ਵਧਾਵਾਂਗੇ ਤੇ ਨਾਲ ਮੱਝਾਂ ਦਾ ਵੀ ਥੋੜ੍ਹਾ ਜਿਹਾ ਆਪਾਂ ਬੈਲੈਂਸ ਕਰਕੇ ਚੱਲਾਂਗੇ। ਬਾਕੀ ਵੀਡੀਓ ਵਗੈਰਾ 'ਚ ਕੋਈ ਵੀ ਸਵਾਲ ਜਵਾਬ ਹੁੰਦਾ ਭਰਾ, ਤੁਸੀਂ ਜ਼ਰੂਰ ਕਰਿਆ ਕਰੋ। ਬਾਕੀ ਲਾਈਕ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਆ ਕਰੋ ਸਾਰੇ ਭਰਾ। ਧੰਨਵਾਦ ਤੁਹਾਡਾ ਇੱਥੇ ਤੱਕ ਵੀਡੀਓ ਦੇਖਣ ਵਾਸਤੇ।